ਅੱਜ ਅਸੀਂ ਗੱਲ ਕਰਾਂਗੇ ਅੰਮ੍ਰਿਤ ਸੰਚਾਰ ਦੀ, ਅੰਮ੍ਰਿਤ ਦਾ ਪ੍ਰਚਾਰ ਜੋ ਕਿਵੇਂ ਹੋਣਾ ਚਾਹੀਦਾ ਹੈ। ਅੰਮ੍ਰਿਤ ਸ਼ਬਦ ਜ਼ਿਹਨ ਵਿੱਚ ਆਉਂਦਿਆਂ ਹੀ ਰੋਮ ਰੋਮ ਵਿੱਚ ਸ਼ਹਿਦ ਘੁਲ ਜਾਂਦਾ ਹੈ। ਅਨੂਠੀ ਹੁਲਾਰਾ ਰੂਹ ਨੂੰ ਸ਼ਾਂਤ ਕਰ ਜਾਂਦਾ ਹੈ। ਦਿਮਾਗ ਵਿੱਚ ਕੁਰਬਾਨੀਆਂ ਅਤੇ ਵੀਰਤਾ ਅੰਗੜਾਈਆਂ ਲੈਂਦੀਆਂ ਹਨ। ਸੱਚੀ ਸੁੱਚੀ ਕਿਰਤ, ਮਾਖਿਓਂ ਮਿੱਠੀ ਬੋਲੀ ਸਾਡੇ ਰੋਮ ਰੋਮ ਵਿੱਚ ਰਚ ਜਾਂਦੀ ਹੈ। ਅੰਮ੍ਰਿਤ ਛੋਟਾ ਜਿਹਾ ਸ਼ਬਦ ਪ੍ਰਤੀਤ ਹੁੰਦਾ ਹੈ, ਦੁਨਿਆਈ ਸਭ ਵਸਤਾਂ ਤੋਂ ਉੱਤਮ ਹੈ ਅਤੇ ਦੁਰਲਭ ਹੈ। ਦੋ ਸ਼ਬਦਾਂ ਦਾ ਸੁਮੇਲ ਹੈ ਐੜਾ ਮੰਮੇ ਸਿਹਾਰੀ ਰਾਰਾ ਤੱਤਾ, ਅਮਿਰਤ, ਜੋ ਮਰਦਾ ਨਹੀਂ ਸੋ ਸਦਾ ਹੈ, ਜੋ ਅਚਲ ਹੈ ਉਹ ਅੰਮ੍ਰਿਤ ਹੈ। ਇਸ ਅੰਮ੍ਰਿਤ ਦੀ ਪ੍ਰਾਪਤੀ ਲਈ ਅਨੇਕਾਂ ਸਾਧੂ ਭਟਕਦੇ ਜਨਮ ਗਵਾ ਗਏ। ਅਨੇਕਾਂ ਤਰੀਕਿਆਂ ਨਾਲ ਸਰੀਰ ਨੂੰ ਕਸ਼ਟ ਤਸੀਹੇ ਦਿੱਤੇ, ਸਾਧਨਾ ਸਾਧੀਆਂ, ਪਰ ਸਭ ਨਿਹਫਲ ਹੋਇਆ। ਕਹਿੰਦੇ ਹਨ ਕਿ ਸੱਤ ਸਾਗਰਾਂ ਵਿੱਚੋਂ ਇੱਕ ਸਾਗਰ ਦੁੱਧ ਦਾ ਹੈ, ਜਿਸ ਵਿੱਚ ਆਪ ਪਰਮਾਤਮਾ ਅਕਾਲ ਪੁਰਖ ਨਿਵਾਸ ਕਰਦੇ ਹਨ। ਉਸ ਤੋਂ ਪਹਿਲਾਂ ਜੋ ਛੇਵਾਂ ਸਮੁੰਦਰ ਹੈ ਉਹ ਅੰਮ੍ਰਿਤ ਹੈ। ਦੁਨਿਆਵੀ ਰਾਜਾ ਸਿਕੰਦਰ ਸਾਰਾ ਸੰਸਾਰ ਜਿੱਤ ਕੇ ਅੰਮ੍ਰਿਤ ਸਮੁੰਦਰ ਤੇ ਜਾ ਪੁੱਜਾ ਸੀ, ਤਾਂ ਕਿ ਅਜਿੱਤ ਤੇ ਅਮਰ ਹੋ ਜਾਵਾਂ। ਜੁਗੋ ਜੁਗ ਜਿਊਣ ਦੀ ਲਾਲਸਾ ਲੈ ਕੇ ਔਖੇ ਪੈਂਡੇ ਤੈਅ ਕਰਕੇ ਮਸਾਂ ਹੀ ਪੁੱਜਾ। ਇੰਦਰ ਦਾ ਸਿੰਘਾਸਣ ਡੋਲ ਗਿਆ। ਉਹ ਕੋਹੜੀ ਦਾ ਰੂਪ ਧਾਰ ਕੇ ਸਿਕੰਦਰ ਪਾਸ ਆ ਪੁੱਜਾ। ਜੋ ਇੰਦਰ ਦੇਵਤਾ ਸੀ ਉਹਨੇ ਕੋਹੜੀ ਦਾ ਰੂਪ ਧਾਰ ਲਿਆ ਅਤੇ ਸਿਕੰਦਰ ਕੋਲ ਆ ਗਿਆ। ਆਣ ਕੇ ਕਹਿਣ ਲੱਗਾ, ਹੇ ਰਾਜਨ, ਇਹ ਕੀ ਕਰਨ ਲੱਗਾ ਹੈ? ਇਹ ਵੇਖ, ਮੈਂ ਇਸ ਨੂੰ ਪੀਤਾ ਸੀ, ਇਸ ਅੰਮ੍ਰਿਤ ਨੂੰ ਮੈਂ ਪੀ ਬੈਠਾ, ਜਿਹਦੇ ਨਾਲ ਮੈਂ ਕੋਹੜੀ ਹੋ ਗਿਆ। ਦੇਖੀਂ ਕਿਤੇ ਤੂੰ ਇੱਕ ਘੁੱਟ ਵੀ ਨਾ ਭਰ ਲਵੀਂ ਇਹਦਾ, ਨਹੀਂ ਤਾਂ ਸਾਰਾ ਸਰੀਰ ਨਸੂਰ ਵਾਂਗੂ ਫਟ ਜਾਏਗਾ। ਕਹਿੰਦੇ ਸਿਕੰਦਰ ਨੇ ਭਰਿਆ ਅੰਮ੍ਰਿਤ ਦਾ ਬੁੱਕ ਸਮੁੰਦਰ ਵਿੱਚ ਹੀ ਛੱਡ ਦਿੱਤਾ। ਬਾਅਦ ਵਿੱਚ ਜਦੋਂ ਅਸਲੀਅਤ ਦਾ ਪਤਾ ਲੱਗਾ ਤੇ ਬੜਾ ਪਛਤਾਇਆ ਕਿ ਇਹ ਮੈਂ ਕੀ ਕਰ ਬੈਠਾ। ਕਲਯੁਗ ਵਿੱਚ ਸਤਿਗੁਰ ਨਾਨਕ ਨੇ ਤਿੰਨ ਤਰ੍ਹਾਂ ਦਾ ਅੰਮ੍ਰਿਤ ਦਰਸਾਇਆ ਹੈ। ਤਿੰਨਾਂ ਮਾਰਗਾਂ ਰਾਹੀਂ ਗੁਰਬਾਣੀ ਵਿੱਚ ਕਿਹਾ ਗਿਆ ਹੈ, ਜੋ ਪਰਮਾਤਮਾ ਦਾ ਨਾਮ ਆਰਾਧਦਾ ਹੈ, ਬਿੰਦ ਬਿੰਦ ਅੰਮ੍ਰਿਤ ਪਾਨ ਕਰਦਾ ਹੈ, ਜੋ ਅੰਮ੍ਰਿਤ ਵਿੱਚ ਲੀਨ ਹੋ ਜਾਂਦਾ ਹੈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਆਨੰਦ ਅਨੰਤਾ।
ਚਰਨ ਪਹੁਲ ਪਰਮਾਤਮਾ ਦੇ ਸਰੂਪ ਸਤਿਗੁਰੂ ਦੇ ਪਵਿੱਤਰ ਚਰਨਾਂ ਦੀ ਪਹੁਲ ਨੂੰ ਗੁਰੂ ਘਰ ਅੰਮ੍ਰਿਤ ਦਾ ਨਾਮ ਸਥਾਨ ਪ੍ਰਾਪਤ ਸੀ। ਪਰਮਾਤਮਾ ਰੂਪ ਸਤਿਗੁਰੂ ਜੀ ਦੇ ਚਰਨਾਂ ਨੂੰ ਛੋਹ ਕੇ ਪਾਣੀ ਪਾਣੀ ਨਾ ਰਹਿ ਕੇ ਅੰਮ੍ਰਿਤ ਹੋ ਨਿਬੜਦਾ ਸੀ। ਜੋ ਛਕਦਾ ਸੀ ਪਾਰ ਹੋ ਜਾਂਦਾ ਸੀ। ਸਿੰਘਾਂ ਸੇਵਕਾਂ ਨੂੰ ਗੁਰੂ ਜੀ ਦੇ ਪਵਿੱਤਰ ਕਮਲਾਂ ਦੀ ਪਹੁਲ ਨਸੀਬ ਹੁੰਦੀ ਹੈ। ਇਸ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਹਨ, ਚਰਨ ਧੋਏ ਰਹਿਰਾਸ ਕਰ ਚਰਨਾਮਿਤ ਸਿੱਖਾ ਪੀ ਲਿਆ। ਖੰਡੇ ਬਾਟੇ ਦੀ ਪਹੁਲ ਗੁਰੂ ਨਾਨਕ ਦੇਵ ਜੀ ਦੀ ਗੱਦੀ ਵਿੱਚ ਪਹਿਲੇ ਪੰਜ ਸਤਿਗੁਰੂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਵਾਇਮਾਨ ਰਹੇ, ਉਹਨਾਂ ਵੇਲੇ ਸ਼ਾਂਤ ਰਸ ਹੀ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸੰਸਾਰ ਵਿੱਚ ਅਵਤਾਰ ਧਾਰਿਆ। ਜਦ ਜ਼ੁਲਮ ਜ਼ਬਰ ਦੀ ਅੱਤ ਹੋ ਚੁੱਕੀ ਸੀ, ਲੋਕਾਂ ਵਿੱਚ ਸ਼ਰਧਾ ਭਾਵਨਾ, ਪ੍ਰੇਮ ਭਾਵ ਆਦਿ ਖਤਮ ਹੋ ਚੁੱਕੇ ਸਨ। ਸਤਿਗੁਰੂ ਨਾਨਕ ਦੇਵ ਜੀ ਨੇ ਬਹੁਤ ਵਿਚਾਰ ਬਾਅਦ ਦੁਨੀਆ ਦੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦਾ ਜੋ ਉਪਰਾਲਾ ਕੀਤਾ, ਉਸ ਵਿੱਚ ਸਭ ਆਪ ਜੀ ਨੇ ਸ਼ਾਂਤ ਰਸ, ਸਬਰ ਸੰਤੋਖ ਨੂੰ ਪਹਿਲ ਦਿੱਤੀ। ਆਪ ਜੀ ਨੇ ਚਾਰ ਉਦਾਸੀਆਂ ਵੇਲੇ ਦੇਸ਼ਾਂ ਵਿਦੇਸ਼ਾਂ ਵਿੱਚ ਆਪ ਜੀ ਨੇ ਧਰਮ ਪ੍ਰਚਾਰ ਕੀਤਾ ਤਾਂ ਲੋਕਾਂ ਵਿੱਚ ਜਾਗਰਤੀ ਆਏ। ਭੁੱਲੇ ਭਟਕੇ ਜ਼ੁਲਮ ਦੇ ਸ਼ਿਕਾਰ ਹੁੰਦੇ ਹੋਏ ਲੋਕਾਂ ਨੂੰ ਹਲੂਣਿਆ। ਆਪ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਵੇਲੇ ਸ਼ਾਂਤ ਰਸ ਸਿਖਰਾਂ ਤੇ ਪਹੁੰਚਿਆ। ਜਦੋਂ ਆਪ ਜੀ ਨੇ ਲਾਸਾਨੀ ਕੁਰਬਾਨੀ ਸਮੇਂ ਤੇਰਾ ਕੀਆ ਮੀਠਾ ਲਾਗੈ ਉਚਾਰਿਆ, ਤਦ ਗੁਰੂ ਮਿਸ਼ਨ ਨੇ ਇਸ ਸ਼ਾਂਤ ਰਸ ਵਿੱਚ ਵੀਰ ਰਸ ਪੈਦਾ ਕੀਤਾ। ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਰਾਏ ਸੋਢੀ ਜੀ ਨੇ ਅਜਿਹਾ ਹੀ ਕੀਤਾ। ਆਪ ਜੀ ਨੇ ਵੀਰ ਰਸ ਦੀ ਨੀਂਹ ਰੱਖੀ। ਦਸਮ ਪਿਤਾ ਕਲਗੀਧਰ ਬਾਜਾਂ ਵਾਲੇ ਨੇ ਇਸ ਸਿੱਖੀ ਨੂੰ ਨਪੇਰੇ ਚਾੜਿਆ। ਆਪ ਜੀ ਨੇ ਚਰਨ ਪਹੁਲ ਦੇ ਅੰਮ੍ਰਿਤ ਨੂੰ ਛੱਡ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਅਤੇ ਸਿੱਖਾਂ ਤੋਂ ਸਿੰਘ ਸਜਾਏ। ਕੱਚੇ ਮਹਿਜਾਂ ਨੂੰ ਅਮਲਾਂ ਦੇ ਭੱਠਾਂ ਵਿੱਚ ਪਕਾਇਆ। ਸਿੱਖਾਂ ਨੂੰ ਮਰਿਆਦਾ ਦਰਸਾਈ। ਗੁਰੂ ਤੇਗ ਬਹਾਦਰ ਜੀ ਦੀ ਹੋਈਆਂ ਪ੍ਰੀਖਿਆ ਚੋਂ ਸਭ ਤੋਂ ਕਠਿਨ ਪ੍ਰੀਖਿਆ ਸੀ। ਅੰਮ੍ਰਿਤ ਛਕਾਇਆ।
ਅਤੇ ਸਿੰਘਾਂ ਦਾ ਖਿਤਾਬ ਬਖਸ਼ਿਆ। ਦਇਆ ਰਾਮ ਸਿੰਘ ਬਣ ਗਿਆ। ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ। ਅੰਮ੍ਰਿਤ ਪਾਨ ਕਰਦਿਆਂ ਹੀ ਕਾਇਰ ਡਰਪੋਕ ਲੋਕ ਵੀਰ ਬਹਾਦਰ ਬਣ ਗਏ। ਨੀਚਾਂ ਮਜਲੂਮਾਂ ਨੂੰ ਆਪ ਜੀ ਨੇ ਸਰਦਾਰੀਆਂ ਬਖਸ਼ੀਆਂ। ਇਸ ਪਵਿੱਤਰ ਅੰਮ੍ਰਿਤ ਨੇ ਪੱਥਰ ਪੂਜਕ ਡਰਪੋਕ ਲੋਕਾਂ ਨੂੰ ਬਹਾਦਰ ਬਣਾ ਦਿੱਤਾ। ਸਾਬਤ ਸੂਰਤ ਅਤੇ ਪੂਰਨ ਗੁਣਾਂ ਨੂੰ ਧਾਰਨ ਕਰਕੇ ਉੱਤਮ ਪੁਰਸ਼ ਇਸ ਸੰਸਾਰ ਵਿੱਚ ਵਿਚਰਨ ਲੱਗੇ। ਕਲਗੀਧਰ ਪਾਤਸ਼ਾਹ ਜੀ ਨੇ ਅਜਿਹੇ ਵੀਰ ਸਪੁੱਤਰ ਭਾਰਤ ਮਾਂ ਦੀ ਝੋਲੀ ਪਾਏ। ਕੱਲੇ ਕੱਲੇ ਸਿੰਘ ਲੱਖਾਂ ਵੈਰੀਆਂ ਦਾ ਖਾਤਮਾ ਕਰਦੇ ਗਏ। ਸੰਨ 1699 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਸਤਿਗੁਰੂ ਜੀ ਨੇ ਕੇਸਗੜ੍ਹ ਵਿਖੇ ਇੱਕ ਕੌਤਕ ਰਚਿਆ ਅਤੇ ਰਹਿਤ ਮਰਿਆਦਾ ਦੇ ਨਿਯਮ ਉਪਨਿਯਮ ਦਰਸਾਏ। ਪੰਜ ਕਕਾਰ ਅਤੇ ਰਹਿਤਾਂ। ਕੇਸ ਅੰਮ੍ਰਿਤਧਾਰੀ ਸਿੱਖ ਲਈ ਜੋ ਸਭ ਤੋਂ ਪਹਿਲੀ ਰਹਿਤ ਗੁਰੂ ਜੀ ਨੇ ਦਰਸਾਈ ਹੈ, ਉਹ ਹਨ ਕੇਸ। ਕੇਸ ਜੋ ਸਾਡੇ ਸਰੀਰ ਦੇ ਰੋਮ ਹਨ। ਗੁਰੂ ਜੀ ਨੇ ਅੰਮ੍ਰਿਤਧਾਰੀ ਸਿੱਖਾਂ ਨੂੰ ਇਹਨਾਂ ਦੀ ਸੇਵਾ ਸੰਭਾਲ ਦੇ ਆਦੇਸ਼ ਦਿੱਤਾ। 84 ਲੱਖ ਜੂਨਾਂ ਵਿੱਚ ਮਾਣਸ ਹੀ ਸਭ ਤੋਂ ਉੱਤਮ ਹੈ, ਜਿਸ ਨੂੰ ਪ੍ਰਮਾਤਮਾ ਨੇ ਆਪਣੀ ਕਲਾ ਉੱਨਤ ਨਮੂਨਾ ਬਖਸ਼ਿਆ ਹੈ। ਜਿਵੇਂ ਉਸ ਨੂੰ ਚੰਗੇ ਲੱਗੇ ਮਰਦਾਂ ਦੇ ਚਿਹਰੇ ਤੇ ਕੇਸ ਪੈਦਾ ਕੀਤੇ ਹੋਏ। ਦਾੜ੍ਹੀ ਮੁੱਛਾਂ ਕਮਾਨਦਾਰ ਭਵਾ ਮਰਦਾਵਾਂ ਚਿਹਰਾ ਵੀਰ ਰਸ ਪ੍ਰਦਾਨ ਕਰਦਾ ਹੈ। ਸ੍ਰਿਸ਼ਟੀ ਦੇ ਆਦਿ ਤੋਂ ਲੈ ਕੇ ਕੋਈ ਵੀ ਅਜਿਹਾ ਮਰਦ ਪੈਦਾ ਨਹੀਂ ਹੋਇਆ ਜਿਸ ਨੇ ਸਰੀਰ ਦੇ ਵਾਲ ਕਟਾਏ ਹੋਣ। ਇਹ ਗੱਲ ਵੱਖਰੀ ਹੈ ਕਿ ਅੱਜ ਕੱਲ੍ਹ ਹਿੰਦੂ ਲੋਕ ਬਹੁਤੇ ਦੇਵਤਿਆਂ ਦੀਆਂ ਮੂਰਤੀਆਂ ਤੇ ਦਾੜ੍ਹੀ ਨਹੀਂ ਵਿਖਾਉਂਦੇ। ਉਹ ਸ਼ੇਵ ਨਹੀਂ ਸਨ ਕਰਦੇ, ਜਿਵੇਂ ਰਾਮ ਕ੍ਰਿਸ਼ਨ ਆਦਿ। ਕਹਿੰਦੇ ਹਨ ਕਿ ਕ੍ਰਿਸ਼ਨ ਦੇ ਚਿਹਰੇ ਤੇ ਦਾੜ੍ਹੀ ਇਸ ਕਰਕੇ ਨਹੀਂ ਸੀ ਕਿ ਉਹ ਅਵਤਾਰ ਸਨ, ਜੋ ਸਰਾਸਰ ਗਲਤ ਹੈ। ਇਹ ਸਿਰਫ ਦਾੜ੍ਹੀ ਕਟਾਉਣ ਦੇ ਸ਼ੌਕੀਨ ਲੋਕਾਂ ਨੇ ਰੱਬ ਨੂੰ ਆਪਣੇ ਵਰਗਾ ਬਣਾਉਣ ਦਾ ਕੋਝਾ ਯਤਨ ਕੀਤਾ ਹੈ। ਜੇਕਰ ਅਵਤਾਰ ਦੇ ਮੂੰਹ ਤੇ ਦਾੜ੍ਹੀ ਨਹੀਂ ਹੁੰਦੀ ਤੇ ਅੱਜ ਕੱਲ੍ਹ ਅਵਤਾਰਾਂ ਨੂੰ ਖੋਦਾ ਕਿਉਂ ਕਿਹਾ ਜਾਂਦਾ ਏ? ਕਿਉਂਕਿ ਜਿਸ ਦੇ ਦਾੜ੍ਹੀ ਨਹੀਂ ਆਉਂਦੀ, ਉਸ ਨੂੰ ਸਾਰਾ ਸੰਸਾਰ ਖੋਦਾ ਆਖਦਾ ਹੈ। ਚਲੋ ਖੈਰ, ਇਹ ਸਾਡਾ ਵਿਸ਼ਾ ਨਹੀਂ ਹੈ। ਹਰ ਸਿੱਖ ਵਿੱਚੋਂ ਬਾਦਸ਼ਾਹ ਦਰਵੇਸ਼ ਦੀ ਨੁਹਾਰ ਝਲਕਦੀ ਹੈ। ਇੱਥੇ ਭਾਈ ਸੰਤੋਖ ਸਿੰਘ ਜੀ ਵੀ ਲਿਖਦੇ ਹਨ, ਧਰੇ ਕੇਸ ਪਾਹੁਲ ਬਿਨ ਭੇਖੀ ਮੂਰਖ ਸਿੱਖ, ਮੇਰਾ ਦਰਸ਼ਨ ਨਾਹੀ ਤਿਸ ਪਾਪੀ ਤਿਆਗੀ ਭਿੱਖ। ਕੇਸ ਕਟਵਾਉਣ ਦਾ ਜ਼ਿਕਰ ਕਿਸੇ ਵੇਦ, ਪੁਰਾਣ, ਗੀਤਾ, ਬਾਈਬਲ ਵਿੱਚ ਨਹੀਂ ਆਉਂਦਾ। ਪੁਰਾਤਨ ਕਾਲ ਵਿੱਚ ਭਾਰਤ ਵਰਸ਼ ਵਿੱਚ ਕੇਸ ਕੱਟ ਦੇਣੇ ਸਖਤ ਬੇਪੱਤੀ ਬੇਅਬਦੀ ਵਾਲਾ ਦਾਗੀ ਇਨਸਾਨ ਸੀ। ਜਬਰੀ ਹਿੰਦੂਆਂ ਨੂੰ ਸਖਤ ਸਜ਼ਾਵਾਂ ਦੇ ਕੇ ਉਹਨਾਂ ਦੇ ਕੇਸ ਕੱਟ ਦਿੱਤੇ ਜਾਂਦੇ ਸਨ। ਹੌਲੀ ਹੌਲੀ ਇਸ ਦਾਗੀ ਜਮਾਤ ਨੇ ਫੈਸ਼ਨ ਬਣਾਇਆ ਤੇ ਮੁੰਡਨ ਵਗੈਰਾ ਧਾਰਮਿਕ ਰਸਮਾਂ ਆਪ ਹੀ ਚਲਾ ਲਈਆਂ। ਹਿੰਦੂ ਵੇਦਾਂ ਵਿੱਚ ਕਿਧਰੇ ਮੁੰਡਨ ਵਿਧੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਅਗਰ ਇਹ ਪੁਰਾਣੀ ਰੀਤ ਹੁੰਦੀ ਤਾਂ ਵੇਦਾਂ ਵਿੱਚ ਅਵੱਸ਼ ਇਸ ਦੀ ਰਚਨਾ ਹੋਣੀ ਸੀ। ਚੌਹਾਂ ਵੇਦਾਂ ਵਿੱਚ ਅੰਜੀਲ ਅਤੇ ਮੁਹੰਮਦ ਸਭ ਕੇਸਾਂ ਧਾਰੀ ਹੀ ਵਰਣਨ ਕੀਤੇ ਗਏ ਹਨ। ਇਤਿਹਾਸ ਗਵਾਹ ਹੈ ਕਿ ਸੋਮ ਦੇ ਵਰਨ ਰਾਜਿਆਂ ਨੂੰ ਵਿਭਚਾਰੀ ਦੇ ਦੋਸ਼ ਵਿੱਚ ਹੀ ਕੇਸ ਕਟਾਉਣ ਦੀ ਜੋ ਹਾਕਮਾਂ ਵੱਲੋਂ ਸਮੇਂ ਦੀ ਸਭ ਤੋਂ ਸਖਤ ਸਜ਼ਾ ਮਿਲੀ ਸੀ। ਕੇਸ ਸਾਡੇ ਸਰੀਰ ਦੀ ਹਿਫਾਜ਼ਤ ਕਰਦੇ ਹਨ। ਕੇਸ ਕਟਾਉਣ ਨਾਲ ਸਰੀਰਕ ਸ਼ਕਤੀ ਅਤੇ ਦਿਮਾਗ ਨਸ਼ਟ ਹੋ ਜਾਂਦਾ ਹੈ। ਸਰੀਰ ਦੇ ਕੋਮਲ ਅੰਗਾਂ ਤੇ ਹੀ ਜ਼ਿਆਦਾ ਵਾਲ ਹਨ। ਸਿਰ ਦੇ ਵਾਲ ਸਭ ਤੋਂ ਲੰਬੇ ਹੁੰਦੇ ਹਨ, ਸਾਡੇ ਦਿਮਾਗ ਵਿੱਚ ਹਿਫਾਜ਼ਤ ਕਰਦੇ ਹਨ। ਇਸ ਕਰਕੇ ਦਸਮ ਪਿਤਾ ਜੀ ਨੇ ਕੇਸਾਂ ਦਾ ਮਹੱਤਵ ਦੱਸਿਆ ਤੇ ਇਹਨਾਂ ਦੀ ਸੇਵਾ ਸੰਭਾਲ ਸਿੱਖੀ ਧਰਮ ਦਾ ਮੁੱਖ ਨਿਯਮ ਐਲਾਨਿਆ। ਕੇਸਾਂ ਦੇ ਵਿਸ਼ੇ ਤੇ ਹੀ ਬਾਈਬਲ ਵਿੱਚ ਇੱਕ ਬੜਾ ਮਹੱਤਵਪੂਰਨ ਪ੍ਰਸੰਗ ਮਿਲਦਾ ਹੈ, ਜੋ ਕਿ ਜੋਰਹ ਨਿਵਾਸੀ ਸੈਮਸਨ ਨਾਮ ਦਾ ਵੱਡਾ ਸੂਰਬੀਰ ਤੇ ਮਹਾਨ ਯੋਧਾ ਹੋਇਆ ਹੈ। ਉਸ ਦੀ ਬਹਾਦਰੀ ਦੀ ਧਾਕ ਸਾਰੇ ਜੱਗ ਵਿੱਚ ਪੈ ਚੁੱਕੀ ਸੀ। ਵੱਡੇ ਤੋਂ ਵੱਡੇ ਸ਼ੇਰ ਨੂੰ ਸੈਮਸਨ ਬਿਨਾਂ ਕਿਸੇ ਹਥਿਆਰ ਦੇ ਬਾਹਾਂ ਦੇ ਬਲ ਨਾਲ ਮਸਲ ਮਸਲ ਕੇ ਮਾਰ ਦਿੰਦਾ ਸੀ। ਉਸ ਦੀ ਸੂਰਬੀਰਤਾ ਦੀ ਚਰਚਾ ਘਰ ਘਰ ਤੋਂ ਲੈ ਰਾਜਿਆਂ ਦੇ ਦਰਬਾਰਾਂ ਤੋੜੀ ਹੋਈ ਤੇ ਇਸੇ ਤਰ੍ਹਾਂ ਜੋ ਜਗਤ ਵੀਰਤਾ ਹੈ ਕਿ ਚੰਗੇ ਨੂੰ ਬੁਰਾ ਸਾਬਤ ਕਰਨਾ, ਕਈ ਲੋਕ ਉਸ ਬਹਾਦਰ ਨਾਲ ਖਾਰ ਖਾਣ ਲੱਗੇ। ਬਾਈਬਲ ਵਿੱਚ ਲਿਖਿਆ ਹੈ ਕਿ ਉਸ ਨੇ ਖੋਤੇ ਦੀ ਹੱਡੀ ਨਾਲ 1000 ਆਦਮੀ ਮਾਰ ਦਿੱਤਾ ਸੀ। ਇਲਾਕੇ ਵਿੱਚ ਤਰਥੱਲੀ ਮਚ ਗਈ। ਕਈ ਲੋਕ ਉਸ ਤੇ ਤਾਂਤਰਿਕ ਹੋਣ ਦੇ ਸ਼ੱਕ ਕਰਨ ਲੱਗੇ ਅਤੇ ਕਈ ਪ੍ਰਮਾਤਮਾ ਦੀ ਕਿਰਪਾ ਸਮਝਦੇ ਸਨ। ਬੈਰੀਆਂ ਨੇ ਸੈਮਸਨ ਨੂੰ ਸੰਗਲਾਂ ਨਾਲ ਬੰਨ੍ਹ ਕੇ ਅੰਦਰ ਬੰਨ੍ਹ ਦਿੱਤਾ ਤੇ ਕਹਿੰਦੇ ਹਨ ਕਿ ਉਹ ਸਭ ਦਰਵਾਜ਼ੇ ਤੋੜ ਕੇ ਬਾਹਰ ਆ ਗਿਆ। ਡੇਲਿਲਾ ਨਾਮ ਦੀ ਔਰਤ ਨਾਲ ਉਸ ਦਾ ਪਿਆਰ ਸੀ। ਇਸ ਤਰ੍ਹਾਂ ਸੈਮਸਨ ਦੇ ਵੈਰੀਆਂ ਨੇ ਉਸ ਨਾਲ ਚਾਲ ਖੇਡੀ ਅਤੇ ਡੇਲੀਲਾ ਨੂੰ ਬਹੁਤ ਲਾਲਚ ਦਿੱਤੇ ਤਾਂ ਕਿ ਉਹ ਪੁੱਛੇ, ਉਸ ਵਿੱਚ ਇੰਨਾ ਬਲ ਕਿਉਂ ਹੈ? ਕੀ ਉਸਨੇ ਕੋਈ ਜੰਤਰ ਮੰਤਰ ਦੀ ਸਿੱਧੀ ਕੀਤੀ ਹੋਈ ਹੈ? ਇਸ ਤਰ੍ਹਾਂ ਲੋਕਾਂ ਦੇ ਜ਼ੋਰ ਪਾਉਣ ਤੇ ਡੇਲੀਲਾ ਦੇ ਮਨ ਵਿੱਚ ਵੀ ਇਹ ਵਿਚਾਰ ਪ੍ਰਬਲ ਹੋ ਗਿਆ। ਉਹ ਜਦੋਂ ਸੈਮਸਨ ਨੂੰ ਮਿਲੀ ਤਾਂ ਉਸ ਨੇ ਪੁੱਛਿਆ ਕਿ ਹੇ ਮੇਰੇ ਪਿਆਰੇ ਸੈਮਸਨ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਤੇਰੇ ਵਰਗਾ ਬਲਵਾਨ ਸ਼ਕਤੀ ਕੋਈ ਮਰਦ ਨਹੀਂ ਹੈ। ਇੰਨੀ ਸ਼ਕਤੀ ਦਾ ਰਾਜ ਕੀ ਹੈ? ਕੀ ਤੂੰ ਖਾਸ ਵਰਜਿਸ਼ ਜਾਂ ਖੁਰਾਕ ਲੈਂਦਾ ਏਂ? ਸੈਮਸਨ ਨੇ ਇਸਤਰੀ ਪਿਆਰ 'ਚ ਆ ਕੇ ਦੱਸ ਦਿੱਤਾ ਕਿ ਮੇਰੀ ਸਾਰੀ ਸ਼ਕਤੀ ਮੇਰੇ ਸਰੀਰ ਦੇ ਵਾਲਾਂ ਕਰਕੇ ਹੈ। ਮੈਂ ਕਦੀ ਇੱਕ ਵੀ ਰੋਮ ਕੱਟਿਆ ਨਹੀਂ ਹੈ। ਡੇਲੀਲਾ ਨੇ ਲਾਲਚ ਵਸ ਹੋ ਕੇ ਉਸ ਦੇ ਵੈਰੀਆਂ ਨੂੰ ਦੱਸ ਦਿੱਤਾ ਕਿ ਕੇਸਾਂ ਕਰਕੇ ਹੀ ਉਹ ਸ਼ਕਤੀਮਾਨ ਹੈ। ਉਹਨਾਂ ਸੁੱਤੇ ਪਏ ਸੈਮਸਨ ਦੇ ਵਾਲ ਕਟਵਾ ਦਿੱਤੇ। ਪਿਆਰ ਦੇ ਵਾਅਦੇ ਪੈਸੇ ਪਿੱਛੇ ਰੇਤ ਦੀ ਢੇਰੀ ਵਾਂਗੂ ਢਹਿ ਗਏ। ਔਰਤ ਨੇ ਆਪਣੀ ਬੇਵਫਾਈ ਦੀ ਔਕਾਤ ਆਖਰ ਦਿਖਾ ਦਿੱਤੀ। ਮੁਹੱਬਤ ਵਿਕ ਗਈ। ਜਿਸ ਆਪਣੇ ਪਿਆਰ ਦਾ ਵਪਾਰ ਕਰ ਲਿਆ, ਅਜਿਹੀ ਔਰਤ ਨਾਲ ਪਿਆਰ ਕਰਕੇ ਸੈਮਸਨ ਬਹੁਤ ਪਛਤਾਇਆ। ਸਾਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਉਹ ਵੈਰੀਆਂ ਦੇ ਪੰਜੇ ਵਿੱਚੋਂ ਨਿਕਲ ਨਹੀਂ ਸਕਿਆ, ਕਿਉਂਕਿ ਉਸ ਵਿੱਚ ਸ਼ਕਤੀ ਹੀ ਨਹੀਂ ਰਹੀ ਸੀ। ਆਖਰ ਵੈਰੀਆਂ ਨੇ ਉਸ ਨੂੰ ਬਹੁਤ ਤਸੀਹੇ ਦੇ ਕੇ, ਅੱਖਾਂ ਕੱਢ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕੜੇ ਦੀ ਬਖਸ਼ਿਸ਼ ਕੀਤੀ ਹੈ। ਕੜਾ ਗੁਰੂ ਜੀ ਦੀ ਮੋਹਰ ਹੈ। ਮਨੁੱਖ ਜਦੋਂ ਜਿਸਮਾਨੀ ਤੌਰ ਤੇ ਕੋਈ ਵੀ ਅੱਛਾ ਬੁਰਾ ਕਰਮ ਕਰਦਾ ਹੈ ਤਾਂ ਉਸ ਦਾ ਸੰਬੰਧ ਬੇਸ਼ੱਕ ਸਾਰੇ ਸਰੀਰ ਨਾਲ ਹੁੰਦਾ ਹੈ, ਪਰ ਕੋਈ ਵੀ ਕੰਮ ਵਿੱਚ ਪਹਿਲ ਹੱਥ ਦੀ ਹੀ ਹੁੰਦੀ ਹੈ। ਮਨ ਵਿੱਚ ਬੇਸ਼ੱਕ 100 ਬੁਰਾਈ ਜਾਂ ਇਛਾਈ ਹੋਵੇ, ਪਰ ਹੱਥ ਹਿਲਾਇਆਂ ਤੋਂ ਬਿਨਾਂ ਕੋਈ ਕੰਮ ਨਿਪੇਰੇ ਨਹੀਂ ਚੜ੍ਹਦਾ। ਇਸ ਕਰਕੇ ਸਿੱਖ ਨੂੰ ਆਪਣੀ ਬਾਂਹ ਦੇ ਵਿੱਚ, ਭਾਵ ਵੀਣੀ ਦੇ ਵਿੱਚ ਕੜਾ ਪਹਿਨਣ ਦਾ ਆਦੇਸ਼ ਦਿੱਤਾ ਗਿਆ ਹੈ। ਕੜਾ ਸਤਿਗੁਰੂ ਦੀ ਕੜੀ ਹੈ, ਗੁਰਸਿੱਖੀ ਦੇ ਅਸੂਲਾਂ ਦੀ ਬੰਦਸ਼ ਹੈ। ਮਨੁੱਖ ਜਦੋਂ ਬੁਰੇ ਕੰਮ ਨੂੰ ਹੱਥ ਪਾਵੇਗਾ, ਉਸ ਦਾ ਹੱਥ ਪਿਛਾਂਹ ਹੋ ਜਾਵੇਗਾ। ਉਸ ਨੂੰ ਗੁਰੂ ਜੀ ਦੀ ਦਰਸਾਈ ਰਹਿਤ ਦਾ ਖਿਆਲ ਆਵੇਗਾ। ਕੜਾ ਗੁਰੂ ਜੀ ਦੀ ਮੋਹਰ ਹੈ ਤਾਂ ਕਿ ਪਰਾਈ ਦੌਲਤ, ਪਰਾਏ ਮਾਲ ਵੱਲ ਜਿਸ ਤੇ ਹੱਕ ਨਹੀਂ ਸਾਡਾ ਹੱਥ ਨਾ ਵਧੇ। ਕੜਾ ਕਹੇ ਚੋਰੀ ਆਦਿ ਕੋ ਨਾ ਹਾਥ ਲਾਉ। ਇਸੇ ਤਰ੍ਹਾਂ ਦਸਮ ਪਾਤਸ਼ਾਹ ਜੀ ਨੇ ਆਪਣੀ ਜਾਨ ਸਾਰੇ ਪਿਆਰਿਆਂ ਨੂੰ ਆਖਿਆ, ਜਿਸ ਲਈ ਉਹਨਾਂ ਸਭ ਕੁਝ ਨਿਛਾਵਰ ਕਰ ਦਿੱਤਾ। ਕੰਘਾ ਪਾਤਸ਼ਾਹ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਰਸਾਈ ਰਹਿਤ ਮਰਿਆਦਾ ਜੋ ਪੰਜ ਕਕਾਰਾਂ ਵਿੱਚ ਹੈ, ਰਹਿਤ ਤੀਸਰਾ ਕਕਾਰ ਕੰਘਾ ਹੈ। ਕੰਘਾ ਇੱਕ ਛੋਟਾ ਜਿਹਾ ਕੇਸ ਸਾਫ਼ ਕਰਨ ਵਾਲਾ ਜੰਤਰ ਹੈ, ਜੋ ਲੱਕੜ ਤੋਂ ਆਰੀ ਨਾਲ ਚੀਰ ਕੇ ਬਣਾਇਆ ਜਾਂਦਾ ਹੈ, ਜਿੱਥੇ ਗੁਰੂ ਜੀ ਨੇ ਕੇਸ ਧਾਰਨ ਕਰਨ ਦਾ ਸਖਤ ਆਦੇਸ਼ ਦਿੱਤਾ, ਉਹਨਾਂ ਦੀ ਸੰਭਾਲ ਵਾਸਤੇ ਹਰ ਵੇਲੇ ਸਿਰ ਵਿੱਚ ਕੰਘਾ ਰੱਖਣ ਲਈ ਆਖਿਆ। ਹਰ ਸਿੱਖ ਲਈ ਦੋ ਵਕਤ ਕੰਘਾ ਕਰਨਾ ਜ਼ਰੂਰੀ ਹੈ, ਜਿਸ ਕਾਰਜ ਨੂੰ ਅਣਗੌਲਿਆ ਨਾ ਜਾ ਸਕੇ। ਇਸ ਕਰਕੇ ਗੁਰੂ ਜੀ ਨੇ ਧਾਰਮਿਕ ਨਿਯਮ ਕਰਾਰ ਦਿੱਤਾ। ਕੰਘਾ ਜੋ ਲੱਕੜ ਦਾ ਛੋਟਾ ਜਿਹਾ ਟੁਕੜਾ ਹੈ, ਮਨੁੱਖ ਅੰਦਰ ਹੰਕਾਰ ਪੈਦਾ ਨਹੀਂ ਹੋਣ ਦਿੰਦਾ। ਹਿਰਸ ਦਵੈਸ਼ ਤੋਂ ਟੁੱਟ ਕੇ ਗੁਰੂ ਚਰਨਾਂ 'ਚ ਲੱਗਣ ਦਾ ਆਦੇਸ਼ ਕਰਦਾ ਹੈ ਕਿ ਹੇ ਮਨੁੱਖ, ਮਨੋਮਾਨ ਭਾਵ ਤਿਆਗ ਕੇ ਲੋਭ ਮੋਹ ਲਾਲਚ ਤੋਂ ਗੋਸ਼ਾ ਕਰਕੇ ਦੇਸ਼ ਧਰਮ ਦੀ ਸੇਵਾ ਲਈ ਤਤਪਰ ਰਹਿ। ਜਿਸ ਤਰ੍ਹਾਂ ਮੈਂ ਤੂਤ, ਬੇਰੀ, ਟਾਹਲੀ ਆਦਿ ਲੱਕੜਾਂ ਤੋਂ ਬਣਦਾ ਹਾਂ, ਜਦੋਂ ਪੂਰਨ ਹੋ ਜਾਂਦਾ ਹਾਂ ਤਾਂ ਸਿਰਫ ਕੰਘਾ ਰਹਿ ਜਾਂਦਾ ਹਾਂ। ਕਿੱਕਰ, ਟਾਹਲੀ ਜਾਂ ਤੂਤ ਨਾਲ ਮੇਰਾ ਕੋਈ ਵਾਸਤਾ ਹੀ ਨਹੀਂ ਰਹਿੰਦਾ। ਇਸੇ ਤਰ੍ਹਾਂ ਹੇ ਗੁਰਮੁਖ, ਤੂੰ ਵੀ ਜਾਤਾਂ ਪਾਤਾਂ ਦੇ ਭੇਦ ਮਨ ਵਿੱਚੋਂ ਵਿਸਾਰ ਦੇ, ਗੁਰੂ ਜੀ ਦਾ ਬਣਿਆ ਰਹੋ। ਕੰਘਾ ਕਹੇ ਟੁੱਟੇ ਰੋਮਾਂ ਵਾਂਗੂ ਤਿਆਗ ਪਾਪ ਨਿੰਦਿਆ। ਕੰਘੇ ਨੂੰ ਹਰ ਵਕਤ ਕੇਸਾਂ ਵਿੱਚ ਰੱਖਣ ਦਾ ਹੁਕਮ ਗੁਰੂ ਜੀ ਨੇ ਕੀਤਾ। ਬੇਸ਼ੱਕ ਹਾਥੀ ਦੰਦ ਤੇ ਪਲਾਸਟਿਕ ਦੇ ਕੰਘੇ ਵੀ ਚੱਲ ਪਏ ਹਨ, ਪਰ ਗੁਰੂ ਜੀ ਨੇ ਲੱਕੜ ਦਾ ਕੰਘਾ ਸਿਰ ਵਿੱਚ ਰੱਖਣ ਦਾ ਆਦੇਸ਼ ਦਿੱਤਾ ਹੈ। ਕਛਹਿਰਾ ਉਂਝ ਜੇ ਅਸੀਂ ਗਹੁ ਨਾਲ ਤੱਕੀਏ ਤਾਂ ਰਿਸ਼ਤੇ ਤਾਂ ਪਸ਼ੂਆਂ ਵਿੱਚ ਵੀ ਹੁੰਦੇ ਹਨ। ਪੁਰਸ਼ ਸ਼ਰਮ, ਇੱਜ਼ਤ, ਹਯਾ, ਬੇਇੱਜ਼ਤੀ ਪਰਮਾਤਮਾ ਨੇ ਮਨੁੱਖੀ ਦਿਮਾਗ ਨੂੰ ਬਖਸ਼ੀਆਂ ਹਨ। ਮਨੁੱਖ ਸਰੀਰ ਕੱਜਦਾ ਹੈ, ਕੱਪੜੇ ਪਹਿਨਦਾ ਹੈ, ਬਣਦਾ ਸਵਰਦਾ ਹੈ। ਆਦਿ ਕਾਲ 'ਚ ਜਦੋਂ ਮਨੁੱਖ ਦਾ ਦਿਮਾਗ ਵਿਕਸਿਤ ਹੋਇਆ ਤਦ ਉਹ ਕੇਲਿਆਂ ਆਦਿ ਦੇ ਪੱਤਿਆਂ ਨਾਲ ਤਨ ਕੱਜਣ ਲੱਗਾ।
ਜਿਸ ਸਮੇਂ ਮਨੁੱਖ ਨੇ ਮਨੁੱਖ ਨੂੰ ਰੀਝ ਨਾਲ ਤੱਕਿਆ ਤਾਂ ਪਰਦਾ ਜ਼ਰੂਰੀ ਹੋ ਗਿਆ। ਪੁਰਾਤਨ ਕਾਲ ਵਿੱਚ ਸ੍ਰੀ ਰਮਾਇਣ ਵਿੱਚ ਰਿਸ਼ੀਆਂ ਮੁਨੀਆਂ ਦੇ ਕਛਹਿਰੇ ਪਹਿਨਣ ਦਾ ਜ਼ਿਕਰ ਆਉਂਦਾ ਹੈ। ਹਨੂਮਾਨ ਦੀ ਤਸਵੀਰ ਹਮੇਸ਼ਾ ਕਛਹਿਰੇ ਵਾਲੀ ਹੀ ਵਿਖਾਈ ਜਾਂਦੀ ਹੈ। ਪੁਰਾਣੇ ਜ਼ਮਾਨੇ ਵਿੱਚ ਉੱਤਮ ਪੁਰਸ਼ ਇਸ ਦਾ ਇਸਤੇਮਾਲ ਕਰਦੇ ਸਨ। ਗੁਰੂ ਜੀ ਨੇ ਸਿੰਘਾਂ ਨੂੰ ਸਭ ਤੋਂ ਉੱਤਮ ਬਣਾਇਆ ਹੈ। ਕਛਹਿਰਾ ਸਭ ਵਸਤਰਾਂ ਨਾਲੋਂ ਅੱਛਾ ਪਰਦਾ ਹੈ। ਚਾਦਰ ਲੰਗੋਟ ਬੇਸ਼ਰਮੀ ਦੇ ਵਸਤਰ ਹਨ, ਇਹਨਾਂ ਦੀ ਸੰਭਾਲ ਕਰਨੀ ਔਖੀ ਹੈ। ਭਗਤ ਤਰਲੋਚਨ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਫਰਮਾਉਂਦੇ ਹਨ, ਕਰਮ ਕਰ ਕਛੌਟੀ ਮਫੀਟ ਸਰੀ। ਕਿਰਪਾਨ ਸਤਿਗੁਰੂ ਜੀ ਨੇ ਅੰਮ੍ਰਿਤਧਾਰੀ ਸਿੱਖ ਲਈ ਆਖਰੀ ਰਹਿਤ ਮਰਿਆਦਾ ਕਿਰਪਾਨ ਸ਼੍ਰੀ ਸਾਹਿਬ ਦਰਸਾਈ ਹੈ। ਆਮ ਇਨਸਾਨ ਜੋ ਅੰਮ੍ਰਿਤ ਛਕ ਕੇ ਸ਼ੇਰ ਬਣ ਜਾਂਦਾ ਹੈ, ਹਰ ਵੇਲੇ ਆਪਣੇ ਸਾਥ ਸ਼੍ਰੀ ਸਾਹਿਬ ਰੱਖਣ ਦਾ ਆਦੇਸ਼ ਗੁਰੂ ਜੀ ਨੇ ਦਿੱਤਾ ਸੀ। ਸਦੀਆਂ ਤੋਂ ਗੁਲਾਮੀ ਦੀ ਕੁਚੀਲ ਬੰਧਨਾਂ 'ਚ ਬੰਨੇ ਲੋਕਾਂ ਨੂੰ ਸਤਿਗੁਰਾਂ ਨੇ ਵੀ ਨਵੀਂ ਸੇਧ ਬਖਸ਼ੀ, ਨਵੇਂ ਹੌਸਲੇ ਬਖਸ਼ੇ। ਸਭ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਜਾਤਾਂ ਪਾਤਾਂ ਦਾ ਨਾਸ਼ ਕੀਤਾ। ਇਹ ਅੰਗ ਰੱਖਿਅਕ ਸ਼ਸਤਰ ਦੀ ਸਮੇਂ ਦੀ ਮੁੱਖ ਲੋੜ ਨੂੰ ਵੇਖਦਿਆਂ ਗੁਰੂ ਜੀ ਨੇ ਨਿਯਮ ਬਣਾਇਆ। ਇੱਕ ਵਾਰ ਅਨੰਦਪੁਰ ਸਾਹਿਬ ਮਾਝੇ ਮਾਲਵੇ ਦੀ ਸੰਗਤ ਆ ਰਹੀ ਸੀ, ਜਿਨ੍ਹਾਂ ਵਿੱਚ ਇੱਕ ਨੌਜਵਾਨ ਬੀਬੀ ਦੀਪ ਕੌਰ ਸੀ। ਜਦੋਂ ਸਾਰੀ ਸੰਗਤ ਤਲਵਨ ਦੇ ਕੋਲ ਆਈ ਤਦ ਸੰਗਤ ਕੁਝ ਪਿਛਾਂਹ ਰਹਿ ਗਈ। ਦੀਪ ਕੌਰ ਸੰਗਤ ਤੋਂ ਅਗਾਂਹ ਇਕੱਲੀ ਤੁਰੀ ਜਾਂਦੀ ਵੇਖ ਕੇ ਮੁਸਲਮਾਨ ਲੁਟੇਰਿਆਂ ਨੇ ਘੇਰਾ ਪਾ ਲਿਆ। ਬਦਨੀਤੀ ਨਾਲ ਚਾਰ ਲੁਟੇਰੇ ਉਸ ਦੇ ਪਿਛਾਂਹ ਹੋ ਤੁਰੇ। ਜਦੋਂ ਬੀਬੀ ਨੇ ਵੇਖਿਆ ਕਿ ਇਸ ਦੀ ਨੀਅਤ ਸਾਫ਼ ਨਹੀਂ ਤਾਂ ਉਸ ਨੇ ਆਪਣੇ ਹੱਥ ਦੋ ਕੰਗਣ ਲਾਹ ਕੇ ਉਸ ਪਾਪੀ ਵੱਲ ਸੁੱਟੇ। ਜਿਉਂ ਹੀ ਉਹ ਕੰਗਣ ਚੁੱਕਣ ਲਈ ਝੁਕਿਆ, ਬੀਬੀ ਨੇ ਖਿੱਚ ਕੇ ਕਿਰਪਾਨ ਮਾਰੀ, ਪਠਾਣ ਦਾ ਸਿਰ ਲਾਹ ਸੁੱਟਿਆ। ਬਾਕੀ ਦੇ ਭੱਜ ਗਏ। ਇੰਨੀ ਦੇਰ ਨੂੰ ਪਿਛਾਂਹ ਤੋਂ ਆ ਰਹੀ ਸੰਗਤ ਵੀ ਨਾਲ ਰਲ ਗਈ। ਜਦੋਂ ਅਨੰਦਪੁਰ ਸਾਹਿਬ ਗੁਰੂ ਜੀ ਨੂੰ ਇਸ ਵਾਰਤਾ ਦਾ ਸੰਗਤਾਂ ਨੇ ਦੱਸਿਆ, ਤਦ ਗੁਰੂ ਜੀ ਨੇ ਬਹੁਤ ਪ੍ਰਸੰਨ ਹੋ ਕੇ ਸ੍ਰੀ ਸਾਹਿਬ ਨੂੰ ਜ਼ਰੂਰੀ ਰਹਿਤ ਕਰਾਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਕਕਾਰਾਂ ਦਾ ਵਰਤਾਂਤ ਦਿੱਤਾ ਹੈ ਅਤੇ ਉਹਨਾਂ ਨੂੰ ਆਪ ਜੀ ਨੂੰ ਸੁਣਾਉਣਾ ਕਰਦੇ ਹੋਏ ਇੱਥੇ ਖਿਮਾ ਦੇ ਜਾਚਕ ਹਾਂ। ਸੋ ਆਪ ਜੀ ਸਾਡੇ ਪੇਜ ਨੂੰ ਫੋਲੋ ਕਰਨਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਅੱਗੇ ਹੋਰ ਆਪ ਜੀ ਦੇ ਸਨਮੁਖ ਹੋਣ ਵਾਸਤੇ ਇਸੇ ਹੀ ਤਰ੍ਹਾਂ ਫਿਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।